ਡੇਅਰੀ ਫਾਰਮਾਂ ਨੂੰ, ਕਿਸਾਨ ਭਰਾਵਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਆਪਣਾ ਟੌਪਿਕ ਆ, ਆਪਣਾ ਟੌਪਿਕ ਆਗਾ feed ਬਣਾਉਣ ਤੇ, ਔਰ ਜਿਹੜੇ 35, 40, 50 ਸਾਲ ਦੇ ਆਪਣੇ ਬਜ਼ੁਰਗ ਬਣਾਉਂਦੇ ਆ, ਉਹ feed ਦਾ ਤੁਹਾਨੂੰ ਨੁਕਤਾ, ਪੁਰਾਣਾ ਨੁਕਤਾ ਦੱਸਦੇ ਆ ਆਪਾਂ। ਪੁਰਾਣਾ, ਅੱਜ ਤੋਂ 40 ਸਾਲ ਪੁਰਾਣਾ ਜਾ ਕੇ। ਆਪਾਂ ਕੀ ਕਰਦੇ ਆਂਗੇ, ਹੁਣ ਨਵੀਆਂ ਨਵੀਆਂ ਕਿਸਮ ਦੀਆਂ ਨਵੀਆਂ ਨਵੀਆਂ ਫੀਡਾਂ ਆ ਗਈਆਂ, ਚੱਕ ਕੇ ਤੇ ਪਾਈ ਜਾਂਦੇ ਆ। ਉਹਦੇ ਵਿੱਚ ਆਪਾਂ ਤੁਹਾਨੂੰ ਵਿਸਤਾਰ ਦੇ ਨਾਲ ਦੱਸਾਂਗੇ ਸਾਰਾ ਕੁਝ, ਸਾਰਾ ਸਮਝਾਉਂਦੇ ਆ। ਮੇਰੀ ਇੱਕ ਛੋਟੀ ਜੀ ਬੇਨਤੀ ਆ, ਨੋਟ ਕਰ ਲਓ। ਮੈਨੂੰ 200, 250 ਫੋਨ ਆ ਜਾਂਦੇ ਆ, ਫੋਨ ਕਾਲ। ਉਹ ਮੈਥੋਂ ਇੰਨੇ ਅਟੈਂਡ ਨਹੀਂ ਕੀਤੇ ਜਾਂਦੇ। ਮੈਂ ਸਮਾਂ 6 ਤੋਂ 8 ਦਿੱਤਾ ਹੈਗਾ, 6 ਤੋਂ 8 ਵੀ ਕੋਈ ਨਹੀਂ ਕਰਦਾ ਮੈਨੂੰ। ਉਦੋਂ ਵੀ ਓਨੇ ਆਈ ਜਾਂਦੇ ਆ ਤੇ ਸਾਰਾ ਦਿਨ ਆਈ ਜਾਂਦੇ ਆ। ਰਾਤ ਹੁਣ ਮੈਨੂੰ ਇਹ ਲਾ ਲਓ ਵੀ ਮੈਨੂੰ 10:48 ਤੇ ਆਇਆ, 11 ਵਜੇ ਫੋਨ ਆਇਆਗਾ। ਉਹ ਤਾਂ ਅਕਸਰ ਮੈਂ ਸੌਣਾ ਵੀ ਆ ਭਾਈ 10 ਵਜੇ। ਉਹਦਾ ਕੀ ਆ, ਹੁਣ ਸਲੂਸ਼ਨ ਇਹ ਕੱਢਿਆ ਹੈਗਾ ਵੀ ਇੱਕ ਤੁਹਾਨੂੰ ਮੈਂ WhatsApp number ਦੇਊਂਗਾ। WhatsApp number ਤੇ ਤੁਸੀਂ ਉਹਦੇ ਤੇ ਬੋਲ ਕੇ ਵੀ ਪਾ ਸਕਦੇ ਹੋ, ਕਮੈਂਟ ਕਰਕੇ ਵੀ ਪਾ ਸਕਦੇ ਹੋਗੇ ਤੁਸੀਂ ਉਹ ਨੰਬਰ ਦੇ ਉੱਤੇ। ਉਹ ਨੰਬਰ ਤੁਹਾਨੂੰ ਮੈਂ ਦੇਊਂਗਾ। ਉਹਦੇ ਤੇ ਕਿਸੇ ਉਸ ਤੇ ਵੀਰ ਭਰਾ ਨੇ ਕਿਸੇ ਨੇ ਵੀਡੀਓ ਬਣਵਾਉਣੀ ਆ ਜਾਂ ਕੋਈ ਜਾਣਕਾਰੀ ਲੈਣੀ ਆ ਜਾਂ ਨਵਾਂ ਡੇਅਰੀ ਫਾਰਮ ਦੀ ਮਤਲਬ ਐਡ ਕਰਵਾਉਣੀ ਆਗੀ ਜਾਂ ਕੋਈ ਸੇਲ ਪਰਚੇਜ ਤੇ ਕਰਾਉਣੀ ਆ, ਉਹਦੇ ਉੱਤੇ ਉਹ ਕੀ ਦੱਸਦੇ, ਆਪਦਾ ਨਾਂ, ਪਿੰਡ, ਐਡਰੈਸ, ਸਾਰਾ ਐਡਰੈਸ ਉਸ ਨੰਬਰ ਦੇ ਉੱਤੇ ਮੇਰੇ ਕਮੈਂਟ ਕਰਕੇ ਦੱਸ ਦੇ। ਉਹ ਤੋਂ ਅਸੀਂ ਪੜ੍ਹ ਕੇ ਫਿਰ ਤੁਹਾਨੂੰ ਰਿਪਲਾਈ ਦੇ ਦਿਆ ਕਰਾਂਗੇ ਵੀ ਜਿਵੇਂ ਵੀ ਆ। ਉਹ ਨੰਬਰ ਤੁਸੀਂ ਆਪਦਾ ਐਡ ਕਰ ਲਓ। ਫੋਨ ਵਾਲਾ ਤਾਂ ਚਲੋ ਮੇਰਾ ਇਹ ਚੱਲੀ ਜਾਂਦਾ, ਜਿੰਨੇ ਮੈਥੋਂ ਭਾਈ ਫੋਨ ਹੋ ਜਾਂਦੇ ਆ, ਅਟੈਂਡ ਹੋ ਜਾਂਦੇ ਆ। ਇੱਕ ਮੈਂ ਬੇਨਤੀ ਇਹ ਕਰਦਾ ਵੀ ਜਦੋਂ ਮੇਰੀ ਵੀਡੀਓ ਕੋਈ ਵੇਖਦੇ ਹੋ, ਮੈਂ ਬੜੀ ਵਿਸਤਾਰ ਦੇ ਨਾਲ ਦੱਸਦਾ, ਮੈਂ ਵਧੀਆ ਬਹੁਤ ਲੰਮੇ ਤਰੀਕੇ ਦੇ ਨਾਲ ਦੱਸਦਾ ਹੈਗਾ। ਇੱਥੋਂ ਤੱਕ ਵੀ ਲੋਕ ਜਿਹੜੇ ਇਸੇ ਵੀਡੀਓ ਨੂੰ ਤੁਸੀਂ ਬਹੁਤ ਭਰਪੂਰ ਹੁੰਗਾਰਾ ਦਿੰਦੇ ਹੋ, ਪਿਆਰ ਦਿੰਦੇ ਹੋ, ਤੁਹਾਡੇ ਪਿਆਰ ਕਰਕੇ ਹੀ ਮੈਂ ਫੋਨ ਅਟੈਂਡ ਕਰਦਾ। ਕਿਸੇ ਵੀਰ ਭਾਈ ਦਾ ਨਹੀਂ ਵੀ ਫੋਨ ਅਟੈਂਡ ਹੁੰਦਾ ਤਾਂ ਮੈਂ ਖਿਮਾ ਮੰਗਦਾ। ਅੱਜ ਆਪਾਂ ਆਉਂਦੇ ਹਾਂ ਪੁਰਾਣੇ ਟੌਪਿਕ ਤੇ, ਅਹਿਮ ਟੌਪਿਕ ਤੇ, ਵੀ ਆਪਾਂ ਕਿਸ ਵਿਸ਼ਾ ਲੈ ਕੇ ਆਏ ਆ। ਆਪਾਂ ਪੁਰਾਣਾ ਵਿਰਸਾ ਲੈ ਕੇ ਆਏ ਆ। ਪੁਰਾਣੇ ਵਿਰਸੇ ਦੇ ਵਿੱਚੋਂ ਕੁਝ ਚੀਜ਼ਾਂ ਆਪਣੇ ਘਰੇ ਹੁੰਦੀਆਂ ਗੀਆਂ, ਉਹਦੇ ਤੇ ਤੁਹਾਨੂੰ ਕੁਝ ਚੀਜ਼ਾਂ ਬਾਜ਼ਾਰੋਂ ਲਿਆਉਣੀਆਂ ਪੈਣਗੀਆਂ, ਉਹ ਆਪਾਂ ਦੇਵਾਂਗੇ। ਔਰ ਕੇਰਾਂ ਜੇ ਤੁਸੀਂ feed ਬੰਦ ਕਰੋਗੇ ਬਾਜ਼ਾਰ ਦੀ, ਇੱਕ ਵਾਰੀ ਦੁੱਧ ਘਟਣਗੇ ਪਸ਼ੂ ਤੁਹਾਡੇ, ਉਦੋਂ ਬਾਅਦ ਦੁੱਧ ਵਧਣਗੇ ਔਰ ਪਸ਼ੂ ਦੁੱਧ ਟੁੱਟੂਗਾ ਨਹੀਂ। ਇਹ ਕੀ ਕਰਦੇ ਆ ਵੀ ਆਪਾਂ ਬਾਜ਼ਾਰ ਵਾਲੀ feed ਇੱਕ ਵਾਰੀ ਪਾ ਦਿੰਨੇ ਆ, ਗੱਟਾ ਲਿਆਂਦਾ, ਗੱਟਾ ਮੁੱਕ ਗਿਆ। ਜ਼ਿਮੀਂਦਾਰ ਕੋਲੇ ਟਾਈਮ ਨਹੀਂ ਹੁੰਦਾ ਲਿਆਉਣ ਦਾ, ਕੋਈ ਝੋਨੇ ਨੂੰ ਲੱਗਿਆ ਵਾ, ਕੋਈ ਝੋਨੇ ਨੂੰ ਮੋਟਰ ਛੱਡਣ ਗਿਆ, ਕੋਈ ਖੇਤ ਗਿਆ ਵਾ, ਉਹ 2 ਦਿਨ ਟਾਈਮ ਲਿਆਉਂਦਾ ਲਿਆਉਂਦਾ, ਗੋਨਿਆਣੇ ਮੰਡੀ ਜਾਂਦਾ ਜਾਂਦਾ ਟਾਈਮ ਲਾ ਦਿੰਦਾ, ਉਦੋਂ ਨੂੰ ਆਪਣੀ ਮੈਂਹ ਦੁੱਧ ਘਟ ਜਾਂਦੀ ਆ। ਫਿਰ ਉਹ ਕੀ ਕਰ ਦੇਂਗੇ, ਚੱਕ ਕੇ ਫੋਨ ਕਰ ਦਿੰਦੇ ਆ ਵੀ ਬਾਬਾ ਸਾਡੀ ਮੈਂਹ ਦੁੱਧ ਘਟ ਗਈ, ਅਸੀਂ ਕੀ ਕਰੀਏ? ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਜਦੋਂ ਉਹ ਆਪਾਂ ਬਾਜ਼ਾਰੋਂ ਲਿਆਂਦੀ feed ਨੂੰ ਉਹ ਦੁੱਧ ਘਟਾ ਦਿੰਦੀ ਹੈਗੀ, ਜਦੋਂ ਦੁਬਾਰੇ ਪਾਉਣ ਲੱਗਦੇ ਆ ਫੇਰ ਪਾਉਣ ਓਨਾ ਹੀ ਦੁੱਧ ਫੇਰ ਆ ਜਾਂਦਾ। ਅੱਜ ਆਪਾਂ ਇਹੋ ਜਿਹੀ feed ਬਣਾਓ ਜਿਹੜਾ ਦੁੱਧ ਤੁਸੀਂ 2 ਦਿਨ ਨਹੀਂ ਵੀ ਪਈ ਫੀਡ ਉਹ, ਤਾਂ ਦੁੱਧ ਨਹੀਂ ਘਟਾਊਗੀ ਤੁਹਾਡਾ। ਦੁੱਧ ਦੀ ਤੁਹਾਡੀ ਜੇ ਉਹ 19 ਕਿਲੋ ਦਿੰਦੀ ਆ ਤਾਂ 19 ਕਿਲੋ ਹੀ ਦੇਊਗੀ ਉਹ, 18 ਕਿੱਲੇ ਤੇ ਉਹਦਾ ਲੇਬਲ ਨਹੀਂ ਆਊਗਾ। ਮੁੱਲ ਵਾਲੀ ਦਾ ਕੀ ਕਰਦੇ ਆ, ਜੇ 18 ਆਪਣੀ 19, 18, 19 ਕਿਲੋ ਦੁੱਧ ਦਿੰਦੀ ਆ, ਉਹ ਇੱਕਦਮ 10 ਕਿਲੋ ਤੇ ਜਾ ਕੇ ਵੱਜਦੀ ਆ। ਉਹਦੇ ਤੇ ਕੀ ਆਪਾਂ ਪੁਰਾਣਾ ਵਿਰਸਾ ਅੱਜ ਤੁਹਾਨੂੰ ਜਾਗਰੂਕ ਕਰਨ ਵਾਸਤੇ, ਉਤਸ਼ਾਹ ਕਰਨ ਵਾਸਤੇ, ਤੁਹਾਡਾ ਪਿਆਰ ਮਿਲਣ ਕਰਕੇ ਇਹ ਮੈਂ ਚੀਜ਼ਾਂ ਤੇ ਮੈਨੂੰ ਅੱਜ 3 ਦਿਨ ਹੋ ਗਏ ਆਪਣਾ ਨੂੰ ਡਿਸਕਸ ਕਰਦੇ ਨੂੰ, ਬਣਾਉਂਦੇ ਨੂੰ, ਕਰਦੇ ਨੂੰ, ਇਕੱਠੀਆਂ ਕਰਦੇ ਨੂੰ, ਦਿਮਾਗ ਲਾ ਕੇ ਸੋਚ ਸਮਝ ਕੇ ਆਹ ਤੁਹਾਡੇ ਸਾਹਮਣੇ ਸਾਰੀਆਂ ਚੀਜ਼ਾਂ ਰੱਖੀਆਂ ਔਰ ਲਿਖ ਕੇ ਰੱਖੀਆਂ ਔਰ ਵਿਸਤਾਰ ਨਾਲ ਲਿਖ ਕੇ ਦੱਸਿਆ ਤੁਹਾਨੂੰ ਔਰ ਪੂਰਾ ਚਾਰਟ ਬਣਾ ਕੇ ਦੱਸਿਆ ਵੀ ਕਿੰਨੀ ਚੀਜ਼ ਕਿੰਨੀ ਪਾਉਣੀ ਆ। ਉਹਦੇ 'ਚ ਸਾਰਾ ਮੈਂ ਵੇਰਵਾ ਦੱਸਿਆ, ਆਹ ਚੀਜ਼ਾਂ ਦੇ ਮੈਂ ਨਾਂ ਦੱਸਿਆ, ਮੈਂ ਆਈਟਮਾਂ ਦੱਸੀਆਂ ਵੀ ਆਪਾਂ 15 ਆਈਟਮਾਂ ਪਾਉਣੀਆਂ ਔਰ ਫਾਲਤੂ ਆਈਟਮ ਉਹਦੇ ਵਿੱਚ ਮੈਂ ਕੋਈ ਨਹੀਂ ਪਾਈ। ਜਿਹੜੇ ਪੁਰਾਣੇ ਵਿਰਸੇ ਦੀ, ਜਿਹੜੇ ਕੰਮ ਆਉਣ ਵਾਲੀ ਚੀਜ਼ ਆ, ਇਹਦੇ ਵਿੱਚ ਮੈਂ ਉਹੀ ਉਹੀ ਪਾਈ ਆ। ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ ਵੀ ਮੈਂ ਕੀ ਕੀ ਆਈਟਮਾਂ ਤੁਹਾਨੂੰ ਇੱਕ ਇੱਕ ਵਾਰੀ ਦੱਸ ਦਿੰਦਾ ਮੈਂ ਕੀ ਪਾਈਆਂ ਗੀਆਂ। ਇਹ ਤੁਸੀਂ ਵੀਡੀਓ ਨੂੰ ਵੇਖਿਓ, ਇਹਨੂੰ ਕਮ ਸੇ ਕਮ 2 ਵਾਰੀ ਵੇਖੋ, ਫਿਰ ਤੁਹਾਨੂੰ ਪਤਾ ਲੱਗੂਗਾ। ਤੇ ਵੀਰ ਬਣ ਕੇ ਇਸ ਤਰ੍ਹਾਂ ਜਾਂਚ ਕਰਕੇ ਫਿਰ ਇਹ ਫੀਡ ਬਣਵਾਇਓ। ਤੇ ਜਦੋਂ ਤੁਸੀਂ ਇੱਕ ਵਾਰੀ ਆਪਦੀ ਪੁਰਾਣੀ ਫੀਡ ਤੁਸੀਂ ਪਾ ਰਹੇ ਹੋ, ਉਹਦੇ ਨਾਲ ਤੁਸੀਂ ਇਹ ਬਣਵਾ ਕੇ ਰੱਖ ਲਓ, ਇੱਕੇ ਦਮ ਉਹ ਫੀਡ ਨੂੰ ਤੁਸੀਂ ਬੰਦ ਨਾ ਕਰਿਓ। ਇਹ ਮੇਰੀ ਫੀਡ ਜਿਹੜਾ ਵੀਰ ਭਾਈ ਬਣਾਊਗਾ ਉਹ ਇਹ ਬਣਵਾ ਕੇ ਰੱਖ ਲੇ, ਉਹਨੂੰ ਹੌਲੀ ਹੌਲੀ ਬੰਦ ਕਰੇ, ਫਿਰ ਇਹ ਸਟਾਰਟ ਕਰ ਦੇ। ਫਿਰ ਜਦੋਂ ਤੁਸੀਂ ਇਹ ਪਾਉਣ ਲੱਗ ਗਏ, ਤੁਸੀਂ ਬਾਜ਼ਾਰ ਦੀ ਫੀਡ ਭੁੱਲ ਜਾਓਗੇ। ਅਗਰ ਨਾਲੇ ਤਾਂ ਉਹ ਮਹਿੰਗੀ ਪੈਂਦੀ ਆ ਔਰ ਇਹ ਸਸਤੀ ਪਊਗੀ ਉਦੋਂ, ਔਰ ਰੀਜਨਲ ਤੇ ਤੁਹਾਡੇ ਮਤਲਬ ਕੰਮ ਦੀਆਂ ਚੀਜ਼ਾਂ ਔਰ ਕ੍ਰਿਟੀਕਲ ਚੀਜ਼ਾਂ, ਜਿਹੜੀਆਂ ਪੁਰਾਣੇ ਵਿਰਸੇ ਤੋਂ ਚੀਜ਼ਾਂ, ਤਾਕਤ ਵਾਲੀਆਂ, ਵਿਟਾਮਿਨਾਂ ਵਾਲੀਆਂ ਚੀਜ਼ਾਂ, ਉਹ ਤੁਹਾਨੂੰ ਅੱਜ ਦਿਖਾ ਰਹੇ ਹਾਂ। ਆਹ ਵੇਖੋ ਜੀ, ਇਹ ਆਪਾਂ ਕਾਲੇ ਛੋਲੇ ਆਗੇ, ਇਹਦੇ ਉੱਤੇ ਤੁਹਾਡੇ ਕੋਲੇ ਲਿਖਿਆ ਵਾ, ਇਹ ਲੈਣੇ ਆਗੇ ਆਪਾਂ, ਚਾਰਟ ਦੇ ਉੱਤੇ ਲਿਖਿਆ ਵਾ ਹੈਗਾ, ਆਪਾਂ ਇਹ ਲੈਣੇ ਆਗੇ 10 ਕਿਲੋ। ਫੇਰ ਆ ਗਈ ਆਪਣੇ ਕੋਲੇ ਸੋਆਬੀਨ, ਇਹ ਸੋਆਬੀਨ ਆ ਗਈ ਰੀਜਨਲ, ਇਹ ਵੀ ਲੈਣੀ ਆਪਾਂ 10 ਕਿਲੋ। ਜਿਹੜੀ ਸੋਆਬੀਨ ਆ ਇਹਦੇ ਵਿੱਚ ਨਿਰਾ ਦੁੱਧ ਆ ਭਾਈ, ਦੁੱਧ ਵਧਾਉਣ ਤੇ ਹੀ ਪੂਰਾ ਭਰਪੂਰ ਕੰਮ ਕਰਦੀ ਆ। ਜਿਹੜੇ ਆਪਣੇ ਆ ਗਏ ਛੋਲੇ, ਛੋਲਿਆਂ ਦੇ ਵਿੱਚ ਪੂਰੀ ਐਨਰਜੀ ਆ ਗਈ, ਪੂਰੀ ਐਨਰਜੀ ਦਿੰਦੀ ਆ, ਪਸ਼ੂ ਨੂੰ ਖੜਾ ਕਰਦੀ ਆ ਔਰ ਦੁੱਧ ਵਧਾਉਣ ਦੇ ਵਿੱਚ ਪੂਰਾ ਐਨ ਕਾਰਗਰ ਤਜਰਬਾ ਇਹਦਾ। ਫੇਰ ਆ ਗਈ ਆਪਣੇ ਕੋਲੇ ਸਰੋਂ। ਸਰੋਂ ਵੀ ਕਿਸਾਨ ਭਰਾਵਾਂ ਕੋਲੇ ਘਰੇ ਹੁੰਦੀ ਹੈਗੀ। ਇਹ ਆਪਾਂ ਸਰੋਂ ਦਾ ਜਿਹੜਾ ਹੈਗਾ ਇਹ ਪਾਉਣੀ ਆਪਾਂ 5 ਕਿਲੋ। ਮੈਂ ਅੱਜ ਤੁਹਾਨੂੰ ਦੱਸੂਗਾ ਇੱਕ ਕੁਆਟਲ ਦੀ, ਔਰ ਇੱਕ ਕੁਆਟਲ ਤੋਂ ਗਾਹਾਂ ਭਾਵੇਂ ਤੁਸੀਂ 10 ਕੁਆਟਲ ਬਣਾ ਲਓ, ਭਾਵੇਂ ਤੁਸੀਂ 5 ਕੁਆਟਲ ਬਣਾ ਲਓ। ਹੁਣ ਆਪਣੇ ਕੋਲੇ ਆ ਗਈ ਜੀ ਸਰੋਂ। ਸਰੋਂ ਆਪਾਂ ਪਾਉਣੀ ਹੈਗੀ 5 ਕਿਲੋ। ਫਿਰ ਉਦੋਂ ਬਾਅਦ ਆ ਗਈ ਆਪਣੇ ਕੋਲੇ ਕਣਕ। ਇਹ ਕਣਕ ਪਾਉਣੀ ਆਪਾਂ 20 ਕਿਲੋ।
ਫੇਰ ਆਪਣੇ ਕੋਲੇ ਆ ਗਈ ਮੱਕੀ। ਮੱਕੀ ਆ ਗਈ, ਮੱਕੀ ਪਾਉਣੀ ਆਪਾਂ 10 ਕਿਲੋ। ਫੇਰ ਆਪਾਂ ਕੀ ਕਰਨਾ ਹੈਗਾ, ਚੌਲਾਂ ਦੀ ਕਣੀ ਆਪਾਂ ਜ਼ਰੂਰ ਪਾਉਣੀ ਆ ਇਹਦੇ ਵਿੱਚ। ਚੌਲਾਂ ਦੀ ਕਣੀ ਆਪਾਂ 10 ਕਿਲੋ ਜ਼ਰੂਰ ਪਾਓ। ਇਹਦਾ ਤੁਹਾਨੂੰ ਪਾਉਣ ਦਾ ਕੀ ਕੀ ਚੀਜ਼ ਦਾ ਕਿਵੇਂ ਕਿਵੇਂ ਫਾਇਦਾ, ਇਹ ਬਾਅਦ ਦੇ ਵਿੱਚ ਮੈਂ ਤੁਹਾਨੂੰ ਦੱਸਦਾ। ਫੇਰ ਆ ਗਈ ਆਪਣੇ ਕੋਲੇ ਵੜੇਵਿਆਂ ਦੀ ਖਲ। ਇਹ ਖਾਸ ਕਰਕੇ ਵੜੇਵਿਆਂ ਦੀ ਖਲ ਆਪਾਂ ਵੇਖ ਕੇ ਲਿਆਂਦੀ ਜਾਵੇ, ਪਿਓਰ ਲਿਆਂਦੀ ਜਾਵੇ, ਕਿਸੇ ਚੰਗੀ ਕੰਪਨੀ ਦੀ ਲਿਆਂਦੀ ਜਾਵੇ ਜਿਹਦੇ ਵਿੱਚ ਮਿਲਾਵਟ ਨਾ ਹੋਵੇ। ਉਦੋਂ ਬਾਅਦ ਆ ਗਈ ਆਪਣੇ ਕੋਲੇ ਸਰ੍ਹੋਂ ਦੀ ਖਲ। ਸਰ੍ਹੋਂ ਦੀ ਖਲ ਤੇ ਮੈਂ ਇੱਕ ਲਾਜ਼ਮੀ ਬੇਨਤੀ ਕਰੂੰਗਾ ਵੀਰ ਭਰਾਵਾਂ ਨੂੰ, ਜੇ ਛੋਟੇ ਕੋਹਲੂ ਤੋਂ ਲਈ ਜਾਵੇ ਤਾਂ ਖਲ ਬਹੁਤ ਬਿਹਤਰ ਆ। ਜਿਵੇਂ ਆਪਾਂ ਵੱਡੇ ਸਪੈਲਰ ਤੋਂ ਖਲ ਲਿਆਉਂਦੇ ਆ, ਉਹਦੇ ਵਿੱਚ ਤੇਲ ਬਿਲਕੁਲ ਨਹੀਂ ਹੁੰਦਾ। ਉਹ ਤਿੰਨ ਤਿੰਨ ਵਾਰੀ ਕੱਢ ਕੇ ਵੱਡੇ ਸਪੈਲਰਾਂ ਦੇ ਵਿੱਚ ਜੇ ਤੁਸੀਂ ਅੰਦਰ ਜਾ ਕੇ ਵੇਖੋ, ਉਹਦੇ ਉੱਤੇ ਤੇਲ ਭੋਰਾ ਵੀ ਨਹੀਂ ਹੁੰਦਾ। ਅਗਰ ਤੁਸੀਂ ਆਹ ਖਲ ਘਰ ਦੀ ਕਢਾਈ ਆ, ਇੱਕ ਤਾਂ ਇਹ ਮੋਟੀ ਹੋਊਗੀ, ਮੋਟੀ ਪੇਪੜੀ ਦੀ, ਔਰ ਜਦੋਂ ਭਿੱਜੂਗੀ ਪੂਰੇ ਭੁੱਜ ਕੇ ਪੂਰੇ ਫੁੱਲ ਫੁੱਲ ਕੰਮ ਕਰਦੀ ਹੈਗੀ ਇਹ। ਇਹ ਖਾਸ ਕਰਕੇ ਮੇਰੇ ਵੀਰ ਭਰਾਵਾਂ ਨੂੰ ਇਹ ਖਲ ਲਿਆਉਣ ਤਾਂ ਛੋਟੇ ਕੋਹਲੂ ਦੀ ਮਿਲ ਜੇ ਤਾਂ ਲੈ ਆਉਣ, ਜੇ ਨਹੀਂ ਭਾਈ ਮਿਲਦੀ ਤਾਂ ਭਾਈ ਫਿਰ ਵੱਡੇ ਦੀ ਲੈ ਆਓ। ਇਹ 10 ਕਿਲੋ ਪਾਉਣੀ ਆ ਜੀ। ਅੱਛਾ, ਫਿਰ ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਛੋਲਿਆਂ ਦਾ ਛਿਲਕਾ। ਛੋਲੇ ਵੀ ਪਾਤੇ ਆਪਾਂ ਤੇ ਛਿਲਕਾ ਪਾਉਣਾ ਵੀ ਆਪਾਂ ਨੂੰ ਜ਼ਰੂਰੀ ਆ। ਜਿਹੜਾ ਪ੍ਰੋਟੀਨ ਛਿਲਕੇ ਚੋਂ ਮਿਲਣਾ ਹੈਗਾ, ਉਹ ਛੋਲਿਆਂ ਚੋਂ ਨਹੀਂ ਮਿਲਣਾ ਭਾਈ। ਅੱਡੋ ਅੱਡ ਪਾਉਣ ਦਾ ਅੱਡੋ ਅੱਡ ਤਰੀਕਾ। ਛੋਲਿਆਂ ਦਾ ਛਿਲਕਾ ਆ ਗਿਆ ਆਪਣੇ ਕੋਲੇ 10 ਕਿਲੋ। 10 ਕਿਲੋ ਆਪਣੇ ਕੋਲੇ ਆ ਗਿਆ ਫਿਰ ਕਣਕ ਦਾ ਚੋਕਰ। ਇਹ ਨਾ ਸਮਝ ਲਓ ਵੀ ਕਣਕ ਪਾਤੀ ਤਾਂ ਚੋਕਰ ਪਾਉਣ ਦਾ ਕੋਈ ਮਤਲਬ ਨਹੀਂ। ਇਹਦੇ ਵਿੱਚ ਭਰਪੂਰ ਫਾਈਬਰ ਹੁੰਦਾ ਹੈਗਾ ਔਰ ਪਸ਼ੂ ਨੂੰ ਮੋਟਾ ਤਾਜ਼ਾ ਕਰਨ ਵਾਸਤੇ ਇਹਦੇ ਵਿੱਚ ਬਹੁਤ ਸ਼ਮਤਾ ਰੱਖਦਾ ਹੈਗਾ ਇਹ ਚੀਜ਼। ਫੇਰ ਆ ਗਿਆ ਆਪਣੇ ਕੋਲੇ ਮਿੱਠਾ ਸੋਡਾ। ਮਿੱਠਾ ਸੋਡਾ ਆਪਾਂ ਇੱਕ ਕੁਆਟਲ ਮਗਰ 1 ਕਿਲੋ ਆਪਾਂ ਜ਼ਰੂਰ ਪਾਉਣਾ ਹੈਗਾ। ਇਹ ਆਪਣਾ ਪਾਉਣਾ ਬਹੁਤ ਜ਼ਰੂਰੀ ਆ ਮਿੱਠਾ ਸੋਡਾ, ਇਹ ਬਹੁਤ ਚੀਜ਼ਾਂ ਨੂੰ ਮਤਲਬ ਕੰਮ ਕਰਦਾ। ਫੇਰ ਆ ਗਿਆ ਆਪਣੇ ਕੋਲੇ ਨੂਣ। ਨੂਣ ਆਪਾਂ ਪਾਉਣਾ 1 ਕਿਲੋ। ਅਗਰ ਨੂਣ ਆਪਣੇ ਕੋਲੇ ਡਲੇ ਵਾਲਾ ਤਾਂ ਇਹ ਕੁੱਟ ਕੇ ਪਾ ਲਓ, ਬਿਹਤਰ ਤਾਂ ਇਹੀ ਨੂਣ ਜ਼ਿਆਦਾ ਅੱਜ ਕੱਲ੍ਹ ਚੱਲ ਰਿਹਾ ਹੈਗਾ, ਕਿਉਂ ਸੈਦਾ ਨਮਕ ਬੋਲਦੇ ਆ ਇਹਨੂੰ। ਇਹਦਾ ਭਰਪੂਰ ਮਾਤਰਾ ਹੈਗੀ ਔਰ ਚੰਗਾ, ਇਹਦੇ ਵਿੱਚ ਕੋਈ ਮਿਲਾਵਟ ਨਹੀਂ। ਅਗਰ ਕੁੱਟ ਕੇ ਵੀ ਪਾ ਲਈਏ ਆਪਾਂ, ਜੇ ਆਪਾਂ 5 ਕੁਆਟਲ ਬਣਾਉਣੀ ਆ ਤਾਂ 5 ਕਿਲੋ ਨੂਣ ਕੁੱਟਣ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾਗਾ, ਕੁੱਟ ਕੇ ਵੀ ਆਪਾਂ ਤਿਆਰ ਕਰ ਲਾਂਗੇ। ਜੇ ਆਪਾਂ ਦੇਸੀ ਦੇ ਪਾਸੇ ਤੁਰਨਾ ਤਾਂ ਆਪਾਂ ਨੂੰ ਭਾਈ ਮਿਹਨਤ ਕਰਨੀ ਪਊ। ਜਿਹੜੀ ਆਪਣੀ ਮੇਰੀ ਵੀਡੀਓ ਹੁੰਦੀ ਆ, ਮੇਰੀਆਂ ਵੀਡੀਓ ਤਾਂ ਸਾਰੀਆਂ ਮਿਹਨਤ ਵਾਲੀਆਂ ਹੀ ਆ।
ਪਤਾ ਨਹੀਂ ਤਾਂ ਭਾਈ ਆਪ ਮੈਂ ਮਿਹਨਤੀ ਆ ਤਾਂ ਲੱਗਦਾ ਮੈਨੂੰ ਵੀ ਮੈਂ ਮਿਹਨਤ ਨਾਲ ਬਣਾਉਣਾ ਤੇ ਮਿਹਨਤ ਕਰਦਾ। ਮਿਹਨਤ ਤੋਂ ਬਿਨਾ ਮੇਰੀ ਵੀਡੀਓ ਕੋਈ ਨਹੀਂ ਹੋਊਗੀ। ਕਿੱਥੇ ਮਰਜ਼ੀ ਜਾ ਕੇ ਪੁਰਾਣੀਆਂ ਵੀਡੀਓ ਕੋਈ ਚੱਕ ਲਓ ਮੇਰੀ, ਸਾਰੀਆਂ ਮਿਹਨਤ ਕਰਕੇ ਚੀਜ਼ ਦੇਣ ਵਾਲੀਆਂ, ਸੌਖੀ ਕੋਈ ਨਹੀਂ ਮੈਂ ਦੱਸਦਾ ਵੀ ਬਾਜ਼ਾਰੋਂ ਚੱਕੀ ਤੇ ਲਿਆ ਕੇ ਪਸ਼ੂ ਦੇ ਮੂੰਹ 'ਚ ਦੇਤੀ, ਉਹ ਨਹੀਂ ਮੈਂ ਦੱਸਦਾ ਭਾਈ, ਮੈਂ ਮਿਹਨਤ ਤੇ ਦੱਸਦਾ। ਫੇਰ ਆ ਗਿਆ ਜਮਾਂ ਆਪਣੇ ਕੋਲੇ ਸਿਰਾ, ਇਹ ਨਾ ਭੁੱਲੋ ਮੇਰੇ ਵੀਰ, ਇਹ ਸਿਰਾ ਤਾਂ ਜਮਾਂ ਆਪਾਂ ਜਿਹੜੀ ਆ ਗਈ ਸੌਂਫ, ਜਿਹਨੂੰ ਆਪਾਂ ਕਹਿੰਦੇ 1 ਕਿਲੋ ਜ਼ਰੂਰ ਪਵਾਓ, 1 ਕਿਲੋ ਸੌਂਫ ਇੱਕ ਕੁਆਟਲ ਮਗਰ ਜ਼ਰੂਰ ਪਵਾਓ। ਇਹਦੇ ਫਾਇਦੇ ਮੈਂ ਬਾਅਦ ਚ ਦੱਸਦਾ। ਅਗਰ ਦੱਸ ਸਕਦਾ ਸੀਗਾ ਮੈਂ ਤੁਹਾਨੂੰ 1 ਕਿਲੋ ਹਲਦੀ ਵੀ, ਉਹ ਨਹੀਂ ਦੱਸੀ ਹੁਣ, ਇਹ ਗਰਮੀ ਦੀ ਫੀਡ ਦੇ ਵਿੱਚ ਨਹੀਂ ਪੈਂਦੀ। ਹੁਣ ਗਾਂਹ ਜਦੋਂ ਸਰਦੀ ਦੀ ਫੀਡ ਆਊਗੀ ਉਹਦੇ ਵਿੱਚ ਮੈਂ ਹਲਦੀ ਵਗੈਰਾ ਦੇ ਚੀਜ਼ਾਂ ਉਹ ਮੈਂ ਜ਼ਰੂਰ ਦੱਸੂਗਾ, ਉਹ ਚੀਜ਼ਾਂ ਵੀ ਕਿਵੇਂ ਕਿਵੇਂ ਪਾਉਣੀਆਂ ਗੀਆਂ। ਹੁਣ ਮੈਂ ਇਹ ਕੱਲੀ ਤਿਆਰ ਕੀਤੀ ਹੈ ਗਰਮੀ ਦੇ ਵਾਸਤੇ, ਵੀ ਗਰਮੀ ਦੇ ਵਿੱਚ ਆਪਾਂ ਦੇਣੀ ਆ ਤਾਂ ਉਹਦੇ ਵਿੱਚ ਕੀ ਕੀ ਜ਼ਰੂਰਤਾਂ ਹੈ। ਹੁਣ ਮੈਂ ਤੁਹਾਨੂੰ ਦੱਸਦਾ ਵਿਸਤਾਰ ਨਾਲ। ਜਿਵੇਂ ਹੁਣ ਆਪਾਂ ਛੋਲੇ ਪਾ ਲਏ, ਛੋਲਿਆਂ ਦੇ ਵਿੱਚ ਤਾਕਤ ਆ ਭਰਪੂਰ, ਇਹ ਤਾਕਤ ਦੇਣਗੇ। ਅਗਰ ਪਹਿਲਾਂ ਆਪਾਂ ਕੁੱਟ ਕੇ ਪਾਉਂਦੇ ਸੀ, ਬੱਕਲੀਆਂ ਵਗੈਰਾ ਪਾਉਂਦੇ ਸੀਗੇ ਆਪਾਂ, ਹੁਣ ਆਪਾਂ ਛੋਲੇ ਗਏ ਆ ਭੁੱਲ, ਹੁਣ ਇਹ ਪਾਉਣੇ ਬਹੁਤ ਜ਼ਰੂਰੀ ਆ। ਫੇਰ ਆ ਗਈ ਇਹ ਸੋਇਆਬੀਨ। ਸੋਇਆਬੀਨ ਤਾਂ ਪ੍ਰੋਟੀਨ ਭਾਈ ਨਿਰਾ ਖਜ਼ਾਨਾ ਪ੍ਰੋਟੀਨ ਦਾ, ਦੁੱਧ ਹੀ ਦੁੱਧ ਹੈ ਇਹਦੇ 'ਚ। ਫੇਰ ਆ ਜਾਂਦੀ ਆਪਣੀ ਸਰ੍ਹੋਂ। ਜੇ ਸਰ੍ਹੋਂ ਆਪਾਂ ਕਿਉਂ ਪਾਉਣੀ ਹੈਗੀ, ਆਪਾਂ ਕਹਿ ਦਈਏ ਵੀ ਇਹਦੇ 'ਚ ਸਰ੍ਹੋਂ ਦੀ ਖਲ ਪਾ ਲਈ ਤੇ ਇਹਨੂੰ ਪਾਉਣ ਦੀ ਲੋੜ ਨਹੀਂ। ਨਹੀਂ ਭਾਈ, ਜਿਹੜਾ ਤੇਲ ਇਹਦੇ 'ਚੋਂ ਮਿਲਣਾ ਹੈਗਾ ਉਹ ਤੇਲ ਇਹਦੇ ਵਿੱਚ ਨਹੀਂ ਓਨੀ ਮਾਤਰਾ, ਇਹਦੀ ਕੁਆਂਟਿਟੀ ਮੈਂ ਘਟਾ ਕੇ ਪਾਈ ਆ ਵੀ ਆਪਾਂ ਨੂੰ ਜਿੰਨੀ ਚਾਹੀਦੀ ਸੀ ਉਦੋਂ ਆਪਾਂ ਘਟਾ ਕੇ ਪਾਤੀ। ਹੁਣ ਇਹ ਮੈਂ 5 ਕਿਲੋ ਹੀ ਲਿਖੀ ਆ ਕੁਆਟਲ ਮਗਰ, ਮੈਂ 10 ਕਿਲੋ ਨਹੀਂ ਲਿਖਤੀ, ਮੈਂ 15 ਕਿਲੋ ਨਹੀਂ ਲਿਖਤੀ, ਨਹੀਂ, ਕੈਲਕੂਲੇਟ ਕਰਕੇ ਹੀ ਪਾਈ ਆ। ਫੇਰ ਲਾ ਲਓ ਹੁਣ ਮੱਕੀ, ਮੱਕੀ ਵੀ ਦੁੱਧ ਵਧਾਉਣ ਦੇ ਵਿੱਚ ਇਹਦਾ ਪੂਰਾ ਯੋਗਦਾਨ ਆ, ਇਹਦੇ ਵਿੱਚ ਵੀ ਪੂਰਾ ਦੁੱਧ ਹੁੰਦਾ ਹੈਗਾ, ਇਹ ਦੁੱਧ ਹੋਣ ਕਰਕੇ ਇਹ ਮੱਕੀ ਵੀ ਪਾਉਣੀ ਜ਼ਰੂਰੀ ਆ। ਜਿਹੜੀ ਆ ਗਈ ਚੌਲਾਂ ਦੀ ਕਣੀ, ਚੌਲਾਂ ਦੀ ਕਣੀ ਦਾ ਕੀ ਫਾਇਦਾ ਹੈ? ਚੌਲਾਂ ਦੀ ਕਣੀ ਇੱਕ ਤਾਂ ਦੁੱਧ ਵਧਾਉਂਦੀ ਵਧਾਉਂਦੀ ਆ, ਇੱਕ ਕਈ ਲੋਕ ਕਹਿ ਦਿੰਦੇ ਆ ਵੀ ਇਹ ਛਿੱਦੀ ਬਣਾਉਂਦੀ ਹੈ ਜੀ ਤੇ ਪਸ਼ੂ ਦੇ ਥਣ ਖਰਾਬ ਕਰਦੀ ਆ। ਨਹੀਂ ਭਾਈ, ਇਹ ਪਸ਼ੂਆਂ ਦੇ ਥਣ ਨਹੀਂ ਖਰਾਬ ਕਰਦੀ। ਇਹਨੂੰ ਤੁਸੀਂ ਥੋੜੀ ਮਾਤਰਾ ਦੇ ਵਿੱਚ ਪਾਉਣੀ ਆ, ਜਿਵੇਂ ਕਿ ਲਿਖੀ ਆ 10 ਕਿਲੋ। ਇਹ ਸਸਤੀ ਕਰਕੇ ਇਹ ਨਹੀਂ ਵੀ 25 ਕਿਲੋ ਪਾ ਲਓ। ਇਹਨੇ ਕੀ ਆ, ਜਿਵੇਂ ਪਸ਼ੂ ਨੂੰ ਬਾਰ-ਬਾਰ ਮੋਕ ਲੱਗਦੀ ਆ, ਇਹਦੇ ਵਿੱਚ ਇਹਦਾ ਪੂਰਾ ਯੋਗਦਾਨ ਆਗਾ ਮੋਕ ਨੂੰ ਰੋਕਣਾ, ਇਹ ਪਾਉਣੀ ਬਹੁਤ ਜ਼ਰੂਰੀ ਆ। ਜਿਵੇਂ ਆ ਗਈ ਆਪਣੇ ਕੋਲੇ ਖਲ ਆ ਗਈ ਇਹ ਬੜੇਵਿਆਂ ਦੀ, ਆਪਾਂ ਬੜੇਵੇਂ ਪਾਵਾਂਗੇ ਤਾਂ ਗਰਮੀ ਦੇ ਵਿੱਚ ਬੜੇਵੇਂ ਨਹੀਂ ਪਾ ਸਕਦੇ ਆਪਾਂ। ਫੇਰ ਕੀ ਕਰਨਾ ਹੈਗਾ ਆਪਾਂ, ਬਹੁਤ ਗਰਮੈਸ਼ ਦੇਣਗੇ, ਬਹੁਤ ਹਾਈ ਕੁਆਲਿਟੀ ਦੀ ਆਪਣੀ ਫੀਡ ਬਣ ਜੂਗੀ, ਉਹਦੇ 'ਚ ਆਪਾਂ ਬੜੇਵਿਆਂ ਦੀ ਖਲ ਪਾ ਸਕਦੇ ਹਾਂ, ਉਹ ਕੋਟਾ ਆਪਾਂ ਪੂਰਾ ਕਰ ਸਕਦੇ ਹਾਂ। ਫੇਰ ਆਪਣੀ ਆ ਗਈ ਸਰ੍ਹੋਂ ਦੀ ਖਲ।
ਸਰ੍ਹੋਂ ਦੀ ਖਲ ਆ ਗਈ ਤਾਂ ਇਹ ਆਪਾਂ ਸਰ੍ਹੋਂ ਦੀ ਖਲ ਭਾਈ ਜਦੋਂ ਪਾਉਣੀ ਬਹੁਤ ਜ਼ਰੂਰੀ ਆ। ਇੱਕ ਤਾਂ ਦੁੱਧ ਵਧਾਉਣ ਦੇ ਵਿੱਚ ਬਹੁਤ ਯੋਗਦਾਨ ਆ, ਪਿੰਡਾ ਇਹਦੇ ਨਾਲ ਚਮਕਦਾ ਹੈਗਾ, ਪਸ਼ੂ ਚਰ ਕਰਦਾ ਹੈਗਾ ਤੇ ਬਿਲਕੁਲ ਇਹ ਓਕੇ ਦਾ ਡਿਸੀਜਨ ਦਿੰਦੀ ਹੈਗੀ ਇਹ ਸਰ੍ਹੋਂ ਦੀ ਖਲ। ਔਰ ਜੇ ਛੋਟੇ ਕੋਹਲੂ ਦੀ ਮਿਲ ਜੇ ਤਾਂ ਤੁਸੀਂ ਭਿਉਂ ਕੇ ਰੱਖ ਲਓ ਇਹਨੂੰ ਤੁਸੀਂ ਛੋਟੇ ਕੋਹਲੂ ਦੀ, ਤੇ ਉੱਤੇ ਤੇਲ ਆ ਜਾਊਗਾ। ਫਿਰ ਕੀ ਹੋਊਗਾ, ਤੁਸੀਂ ਰਲਾਉਣ ਮੌਕੇ ਅੱਖਾਂ ਦੇ ਵਿੱਚ ਵੀ ਪੂਰਾ ਇਹ ਪੂਰਾ ਪਾਣੀ ਕੱਢ ਦਿੰਦੀ ਅੱਖਾਂ ਦਾ, ਜੇ ਸਹੀ ਓਰੀਜਨਲ ਖਲ ਤਾਂ ਉਹ ਹੁੰਦੀ ਆ। ਆਪਾਂ ਨੂੰ ਛਿਲਕੇ ਵੀ ਪਾਉਣੇ ਜ਼ਰੂਰੀ ਆ, ਜਿਵੇਂ ਕਣਕ ਦਾ ਚੋਕਰ ਆ ਗਿਆ ਔਰ ਇਹ ਛਿਲਕਾ ਆ ਗਿਆ। ਛਿਲਕੇ ਦੇ ਨਾਲ ਆਇਆ ਜੇ ਆਪਾਂ ਸਾਰੇ ਅਨਾਜ ਹੀ ਕਰ ਲਏ ਹੈਵੀ ਤੇ ਆਪਣੀ feed ਆਪਾਂ ਵਧਾਉਣੀ ਵੀ ਆ, ਉਹਦੇ 'ਚ ਇਹ ਵੀ ਜ਼ਰੂਰੀ ਆ ਜੀ ਇਹ ਪਾਉਣੀਆਂ। ਉਹਦੇ ਨਾਲ ਕੀ ਆ, ਤੁਸੀਂ ਕਈ ਵਾਰੀ ਬਾਜ਼ਾਰ ਦੇ ਵਿੱਚੋਂ ਪ੍ਰੋਪਰ ਨਹੀਂ ਮਿਲਦਾ, ਸੋਆਬੀਨ ਦਾ ਛਿਲਕਾ ਵੀ ਮਿਲ ਜਾਂਦਾ ਹੈ। ਔਰ ਤੁਸੀਂ 10 ਕਿਲੋ ਇਹ ਵੀ ਜੇ ਐਡ ਕਰ ਲਓਗੇ ਤਾਂ ਕੋਈ ਚੱਕਰ ਨਹੀਂ। ਇਹ ਮੈਂ ਤਾਂ ਨਹੀਂ ਦਿਖਾਇਆ ਤੁਹਾਨੂੰ, ਇਹ ਬਾਜ਼ਾਰ ਦੇ ਵਿੱਚੋਂ ਬਹੁਤ ਘੱਟ ਮਿਲਦਾ ਹੈ, ਇਹ ਮਿਲਦਾ ਸੀਜ਼ਨ ਬਾਈ। ਅਗਰ ਤੁਸੀਂ ਇਹ ਪਾਉਣ ਲੱਗ ਗਏ ਤੁਹਾਡਾ ਦੁੱਧ ਵਧ ਜੂ, ਬਾਜ਼ਾਰ ਚੋਂ ਨਾ ਮਿਲਿਆ ਦੁੱਧ ਘਟਾ ਦੂ। ਜਿਹੜਾ ਛੋਲਿਆਂ ਦਾ ਛਿਲਕਾ ਹੈਗਾ ਇਹ ਨਹੀਂ ਘਟਾਉਂਦਾ, ਇਹ ਪ੍ਰੋਪਰ ਓਨਾ ਹੀ ਰੱਖਦਾ ਹੈ। ਫੇਰ ਆ ਗਿਆ ਆਪਣੇ ਕੋਲੇ ਮਿੱਠਾ ਸੋਡਾ। ਮਿੱਠਾ ਸੋਡਾ 1 ਕਿਲੋ ਪਾਉਣਾ ਜ਼ਰੂਰੀ ਆ। ਆਪਣੇ ਕੋਲੇ ਹੁਣ ਤੂੜੀ ਆਈ, ਤੂੜੀ ਦੇ ਵਿੱਚ ਬਹੁਤ ਰੇਤਾ ਹੁੰਦਾ ਸੀਗਾ, ਲੋਕਾਂ ਨੂੰ ਪਸ਼ੂਆਂ ਨੂੰ ਬਹੁਤ ਬੰਨ ਪਏ। ਹੁਣ ਜਿਵੇਂ 15-20 ਕੇਸ ਆਪਣੇ ਕੋਲੇ ਐਤਕੀ ਐਤਕੀ ਫੋਨਾਂ ਦੇ ਆ ਗਏ ਆਹ ਸੀਜ਼ਨ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਵੇਖੋ ਵੀ ਪਰਮਾਤਮਾ ਨੇ ਕਰਨਾ ਤਾਂ ਧੰਨ ਗੁਰੂ ਰਾਮਦਾਸ ਨੇ ਆ, ਜਿਨ੍ਹਾਂ ਦੇ ਵਿੱਚੋਂ 5-10 ਕੇਸ ਆਪਣੇ ਕੋਲ ਇਹੋ ਜਿਹੇ ਵੀ ਆਏ, ਬਾਈ ਜੀ ਵੀ ਸਾਡਾ ਪਸ਼ੂ ਠੀਕ ਹੋ ਗਿਆ ਤੁਹਾਡੀ ਇਸ ਦਵਾਈ ਦੱਸਣ ਦੇ ਨਾਲ। ਉਹਨਾਂ ਨੂੰ ਆਪਾਂ ਦਵਾਈ ਦੱਸੀ, ਉਵੇਂ ਉਵੇਂ ਦੱਸੀ ਗਏ ਵੀ ਭਾਈ ਅੱਜ ਆਹ ਕਰ ਲਓ, ਅੱਜ ਆਹ ਕਰ ਲਓ, ਅੱਜ ਆਹ ਕਰ ਲਓ। ਕਰਨਾ ਮੇਰੇ ਮਾਲਕ ਨੇ ਆ, ਧੰਨ ਗੁਰੂ ਰਾਮਦਾਸ ਨੇ। ਸੋਡਾ ਪਾਉਣਾ ਬਹੁਤ ਜ਼ਰੂਰੀ ਆ, ਜਿਵੇਂ ਆਪਣੇ ਗੈਸ STD ਬਣਦੀ ਉਵੇਂ ਬਣ ਨਹੀਂ ਦਿੰਦਾ, ਹਾਜ਼ਮ ਦੇ ਵਿੱਚ, ਦਾਣਾ ਗਾਲਣ ਦੇ ਵਿੱਚ, ਜਲਦੀ ਹਾਜ਼ਮ ਆਉਣ ਦੇ ਵਿੱਚ ਬਹੁਤ ਭਰਪੂਰ ਇਹ ਕੰਮ ਕਰਦਾ। ਜਿਹੜਾ ਨੂਣ ਆ, ਨੂਣ ਪਾਉਣਾ ਵੀ ਬਹੁਤ ਜ਼ਰੂਰੀ ਆ। ਨੂਣ ਹਾਜ਼ਮੇ ਦੇ ਵੀ ਕੰਮ ਆਉਂਦਾ ਹੈਗਾ, ਮਤਲਬ ਇਹ ਨੂਣ ਆ ਜਿਹੜਾ ਪਾਉਣਾ ਬਹੁਤ ਜ਼ਰੂਰੀ ਨੂਣ ਹੈਗਾ। ਨੂਣ ਦੀ ਮਹੱਤਵਤਾ ਵੀ ਰੱਖੋ, ਕਿਲੋ ਜ਼ਰੂਰ ਪਵਾਓ ਤੁਸੀਂ ਉਹਦੇ ਵਿੱਚ। ਅਗਰ ਜਿਹੜੀ ਸੌਂਫ ਪਾਉਣੀ ਆ, ਸੌਂਫ ਜ਼ਰੂਰ ਗਰਮੀ ਦੇ ਦਾਣੇ ਦੇ ਵਿੱਚ 1 ਕਿਲੋ ਜ਼ਰੂਰ ਪਾ ਦਿਓ, ਕਦੇ ਉਗਾਲੇ ਨੂੰ ਬੰਦ ਨਹੀਂ ਕਰਨ ਦੇਊਗੀ ਇਹ। ਜਿਹੜਾ ਪਸ਼ੂ ਉਗਾਲਾ ਕਰਦਾ ਉਹਨੂੰ 44 ਵਾਰ 1 ਮਿੰਟ ਦੇ ਵਿੱਚ ਮੂੰਹ ਨੂੰ ਕਰਨਾ ਚਾਹੀਦਾ। ਇਹ ਜਿਹੜਾ ਬਹੁਤ ਚੰਗੀ ਮਤਲਬ ਸੌਂਫ ਆ, ਸੌਂਫ ਤੁਸੀਂ ਜ਼ਰੂਰ ਪਾਓ। ਹੁਣ ਫਿਰ ਰਹੀ ਗੱਲ ਆਹ ਚਾਰਟ ਦੀ, ਚਾਰਟ ਤੁਹਾਨੂੰ ਸਾਰਾ ਚਾਰਟ ਦਿਖਾਤਾ, ਇਹਦੇ ਤੇ ਸਾਰਾ ਵੇਰਵਾ ਦਿੱਤਾ ਹੈ ਮੇਰਾ, ਕਿੰਨਾ ਕਿੰਨਾ ਪਾਉਣਾ, ਕਿੰਨਾ ਕਿੰਨਾ ਪਾਉਣਾ, ਸਾਰੀਆਂ ਚੀਜ਼ਾਂ ਦਾ ਵਿਸਤਾਰ ਨਾਲ ਦੱਸਿਆ। ਉਹਦੇ 'ਚ ਤੁਸੀਂ ਇੱਕ ਚੀਜ਼ ਹੋਰ ਐਡ ਕਰ ਸਕਦੇ ਹੋ। ਇਹਦੇ ਵਿੱਚ ਮੈਂ ਕਿਉਂ ਨਹੀਂ ਦਿਖਾਇਆ ਤੁਹਾਨੂੰ ਪਾਊਡਰ, ਜਿਵੇਂ ਆਪਾਂ ਆਹ ਪਾਊਡਰ ਪਾਉਣਾ ਹੈ, ਮੈਂ ਤੁਹਾਨੂੰ ਪਾਊਡਰ ਨਹੀਂ ਦਿਖਾਇਆ। ਪਾਊਡਰ ਦਾਣੇ ਦੇ ਵਿੱਚ ਜਦੋਂ ਤੁਸੀਂ ਫੀਡ ਬਣਾਉਣੀ ਆਗੀ, ਤੁਸੀਂ ਨਹੀਂ ਪਾਉਣਾ। ਇਹ ਮੇਰੀ ਖਾਸ ਧਿਆਨ ਰੱਖ ਲਓ, ਪਾਊਡਰ ਤੁਸੀਂ ਨਹੀਂ ਪਾਉਣਾ। ਅਗਰ ਜਦੋਂ ਪਾਊਡਰ ਆਪਣਾ ਭਿਉਂਤਾ ਜਾਂਦਾ ਦਾਣੇ ਦੇ ਵਿੱਚ, ਇਹ ਪਾਊਡਰ ਦੀ ਸਮਤਾ ਘਟ ਜਾਂਦੀ ਆ, ਮੈਮਰੀ ਇਹਦੀ ਘਟ ਜਾਂਦੀ ਹੈਗੀ। ਇਹਨੂੰ ਕੀ ਕਰੋ ਤੁਸੀਂ, ਇੱਕ ਥੈਲਾ ਲਿਆਓ ਆਪਦਾ ਔਰ ਇੱਕ 5 ਕਿਲੋ ਖਰੀਦ ਲਿਆਂਦਾ। ਅਗਰ ਦੂਜੀ ਵਾਰੀ 5 ਕਿਲੋ ਖਰੀਦਣ ਜਾਣਾ ਤਾਂ ਤੁਸੀਂ ਹੋਰ ਕੰਪਨੀ ਦਾ ਖਰੀਦ ਲੈਣਾ ਹੈਗਾ, ਇੱਕੋ ਕੰਪਨੀ ਦਾ ਬਾਰ-ਬਾਰ ਨਹੀਂ ਲਿਆਉਣਾਗਾ। ਇਹਨੂੰ ਤੁਸੀਂ ਕੀ ਅੱਡ ਜਦੋਂ ਭਾਂਡੇ ਦੇ ਵਿੱਚ ਪਾ ਲਓਗੇ, ਕਿਸੇ ਡੱਬੇ 'ਚ ਪਾ ਲਓ, ਇੱਕ ਪਸ਼ੂ ਮਗਰ 2 ਚਮਚੇ ਪਾਈ ਚੱਲੋ। ਜਿਵੇਂ ਬਾਲਟੀ ਆਪਾਂ ਦਾਣੇ ਦੀ ਪਾਈ, ਉਦੋਂ ਪਾ ਲਿਆ, ਜਾਂ ਤੁਰਤ ਜਿਨ੍ਹਾਂ ਵੀਰ ਭਰਾਵਾਂ ਕੋਲੇ ਵੱਡੇ ਪਸ਼ੂ ਆ, ਵੱਡੀਆਂ ਡਿੱਗੀਆਂ, ਵੱਡਾ ਥੋਕ ਦਾ ਕੰਮ ਆ, ਉਦੋਂ ਉਹਦੀ ਰੇਸ਼ੋ ਦੇ ਨਾਲ ਤੁਰਤ ਜਦੋਂ ਦਾਣਾ ਪਾਉਣਾ, ਉਹਦੇ ਵਿੱਚ ਡੱਗੀ 'ਚ ਮਿਲਾ ਲਓ ਤੇ ਮਿਲਾ ਕੇ ਪਾ ਦਿਓ। ਅੱਛਾ, ਜਿਵੇਂ ਹੁਣ ਫਰਜ਼ ਕਰੋ ਵੀ ਆਹ ਵਿਟਾਮਿਨਾਂ ਵਾਲੇ ਆਪਾਂ ਬਾਜ਼ਾਰ 'ਚੋਂ ਲਿਆਉਂਦੇ ਆ ਪਸ਼ੂਆਂ ਨੂੰ ਚਾਰਨ ਵਾਸਤੇ, ਅਗਰ ਤੁਸੀਂ ਆਹ ਪੁਰਾਣੀ ਫੀਡ 35 40 ਸਾਲ 50 ਸਾਲ ਚੱਲਦੀ, ਜਿਹੜੀ ਬਜ਼ੁਰਗਾਂ ਵੇਲੇ ਦੀ ਆਪਣੀ ਆਈ ਆ ਇਹ ਚੱਲਦੀ, ਅਗਰ ਆਹ ਪਾ ਲਓਗੇ, ਇਹਨੂੰ ਤੁਸੀਂ ਭੁੱਲ ਜਾਓਗੇ, ਇਹਨੂੰ ਪਾਉਣ ਦੀ ਲੋੜ ਨਹੀਂ ਹੈਗੀ। ਇਹਨੂੰ ਬਿਲਕੁਲ ਇਹ ਵਿਟਾਮਿਨ ਵਟੂਮਨ ਪਾਉਣ ਦੀ ਲੋੜ ਨਹੀਂ, ਸਾਰੇ ਵਿਟਾਮਿਨ ਇਹਦੇ ਵਿੱਚ ਆ ਗਏ। ਭਾਈ ਮੈਂ ਤਾਂ ਇੱਕ ਦੇਸੀ ਜਿਹਾ ਬੰਦਾ ਹੈਗਾ, ਮੈਨੂੰ ਇੰਨਾ ਬਾਰੇ ਤਾਂ ਵਿਟਾਮਿਨਾਂ ਬਾਰੇ ਪਤਾ ਨਹੀਂ ਵੀ ਆਹ ਵਿਟਾਮਿਨ ਇਹਦੇ 'ਚ ਆ ਤੇ ਆਹ ਵਿਟਾਮਿਨ ਇਹਦੇ 'ਚ ਆ। ਮੇਰਾ ਤਾਂ ਕਹਿਣਾ ਵੀ ਇਹ ਤਜਰਬਾ ਆਪਦਾ ਕੀਤਾ ਵਾ, ਡੇਅਰੀ ਫਾਰਮ ਚਲਾਇਆ ਵਾ, ਪਸ਼ੂਆਂ ਦਾ ਧੰਦਾ ਕੀਤਾ, ਦੁੱਧ ਦਾ ਧੰਦਾ ਕਰਿਆ, ਮੈਂ ਆਪਦੇ ਤਜਰਬੇ ਮੁਤਾਬਕ ਹੀ ਬਣਾ ਕੇ ਦਿੰਦਾ। ਇਸ ਟਾਈਮ ਮੇਰੀ 61 ਸਾਲ ਉਮਰ ਚੱਲ ਰਹੀ ਹੈ, ਸਾਰੀ ਉਮਰ ਮੇਰੀ ਪਸ਼ੂਆਂ 'ਚ ਹੀ ਨਿਕਲ ਗਈ, ਪਸ਼ੂਆਂ ਦੇ ਤਜਰਬਿਆਂ ਤੇ ਹੀ ਨਿਕਲ ਗਈ, ਦੁੱਧ ਵਧਾਉਣ ਤੇ ਨਿਕਲ ਗਈ। ਮੈਨੂੰ ਤਾਂ ਇਹ ਖੁਸ਼ੀ ਹੁੰਦੀ ਸੀ ਵੀ ਅੱਜ ਮੈਂ 12 ਕਿਲੋ ਵਾਲੀ ਲਿਆਂਦੀ ਆ ਤੇ ਇਹ 14 ਕਿਲੋ ਕਦੋਂ ਕਰੂਗੀ। ਇੱਕ ਮੇਰੇ ਕੋਲੇ ਗਾਂ ਇਹੋ ਜਿਹੀ ਆਈ ਸੀਗੀ 28 30 ਕਿਲੋ, ਜਿਹੜੀਆਂ ਹੁਣ ਇਸ ਟਾਈਮ ਲੋਕ ਕਹਿੰਦੇ ਆ ਨਾ ਵੀ 70 70 ਕਿਲੋ ਤੇ ਪਹੁੰਚ ਗਏ। ਮੈਂ ਭਗਤੇ ਤੋਂ 29,000 ਦੀ ਗਾਂ ਲਿਆਂਦੀ ਸੀਗੀ, ਉਸ ਗਾਂ ਨੇ ਮੇਰੀਆਂ ਸਾਰੀਆਂ ਬਾਲਟੀਆਂ ਫੇਲ ਕਰਤੀਆਂ ਸੀ। ਫਿਰ ਮੈਨੂੰ ਦੁਕਾਨਦਾਰ ਨੇ ਦੱਸਿਆ, ਕਹਿੰਦਾ 28 ਨੰਬਰ ਬਾਲਟੀ ਲੈ ਕੇ ਆ ਤੂੰ, ਉਹਦੇ ਵਿੱਚ ਤੇਰਾ ਦੁੱਧ ਆਊਗਾ ਇਹਦੇ। ਉਹ ਮੈਂ 28 ਨੰਬਰ ਬਾਲਟੀ ਲਿਆਂਦੀ, 13 13.5 ਲੀਟਰ ਮੇਰੇ ਉਸ ਪੁਰਾਣੇ ਟਾਈਮ ਦੇ ਵਿੱਚ ਉਸ ਗਾਂ ਦਾ ਦੁੱਧ ਮੈਂ ਇੱਕ ਟਾਈਮ ਦਾ ਚੋਇਆ ਵਾ 26 ਕਿਲੋ। ਤੇ 26 ਕਿਲੋ ਗਾਈਆਂ ਹੁਣ ਆਪਣੀਆਂ ਸਵਾ ਸਵਾ ਲੱਖ ਵਾਲੀਆਂ ਨਹੀਂ ਦਿੰਦੀਆਂ। ਮੈਂ 29,000 ਦੀ ਗਾਂ ਲਿਆਂਦੀ ਸੀਗੀ ਭਾਈ ਭਗਤੇ ਤੋਂ, ਉਸ ਗਾਂ ਨੇ ਮੈਨੂੰ ਦੁੱਧ ਦਿੱਤਾ ਸੀ। ਜਾਂ ਮੇਰੇ ਕੋਲੇ ਇੱਕ ਪੁਰਾਣੀ ਮੈਂਹ ਆਈ ਸੀਗੀ, ਬਹੁਤ ਪੁਰਾਣੀ ਮੈਂਹ, ਉਹਨੇ 20 ਕਿਲੋ ਦੁੱਧ ਦਿੱਤਾ ਸੀ ਤੇ ਇੱਕ ਤੌੜਾ ਵੰਡ ਦਾ ਪੂਰਾ ਪਤੀਲਾ ਭਰ ਕੇ ਹੀ ਉਹਨੂੰ ਪਾਉਂਦੇ ਸੀ, ਜਾਂ ਉਹ ਵੇਖੀ ਸੀ ਮੈਂ। ਪੁਰਾਣੇ ਸਮੇਂ ਦੀ ਗੱਲ ਮੈਂ ਤੁਹਾਨੂੰ ਦੱਸ ਦਾਂਗਾ। ਤੁਸੀਂ ਇੱਕ ਥੋੜ੍ਹੀ ਜਿਹੀ ਬੇਨਤੀ ਇਹ ਆ ਵੀ ਆਹ ਫੀਡ ਆਪਾਂ ਪਾਉਣੀ ਸ਼ੁਰੂ ਕਰ ਦਿਓ ਜਦੋਂ ਤੁਹਾਡਾ ਪਸ਼ੂ ਤਾਜ਼ਾ ਸੂਇਆ ਹੈ।
ਆਹ feed ਤੁਸੀਂ ਪਾਈ ਚਲੋ, ਪਸ਼ੂ ਤੁਹਾਡਾ ਤਾਜ਼ਾ ਸੂਇਆ ਹੈ, ਸੂਏ ਨੂੰ 2 ਦਿਨ ਹੋ ਗਏ ਮੰਨ ਲਓ, ਉਦੋਂ 5 ਜਾਂ 4 ਕਾੜੇ ਗਲਕੰਦ ਦੇ ਤੇ ਮਿਸਰੀ ਦੇ ਜ਼ਰੂਰ ਦੇ ਦਿਓ। ਦੇਣਾ ਕਿੰਨਾ? 400 ਗ੍ਰਾਮ ਦਾ ਗਲਕੰਦ ਦਾ ਪੈਕਟ ਤੇ 400 ਗ੍ਰਾਮ ਮਿਸਰੀ ਤੇ ਕਿਲੋ ਪਾਣੀ, ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਜੇ ਤਾਂ ਮੈਂਹ ਆ ਤਾਂ ਉਹਨੂੰ ਉਬਾਲ ਕੇ ਦੇ ਦਿਓ, ਜੇ ਤੁਹਾਡੀ ਗਾਂ ਏ ਤਾਂ ਉਹਨੂੰ ਗਰਮੀ ਦੇ ਵਿੱਚ ਭਿਉਂ ਕੇ ਦੇ ਦਿਓ, ਜੇ ਤੁਸੀਂ ਸਰਦੀ 'ਚ ਦੇਣਾ ਤਾਂ ਕਾੜਾ ਬਣਾ ਕੇ ਦੇ ਦਿਓ। ਇਹ ਤੁਸੀਂ ਜ਼ਰੂਰ ਇੱਕ ਹਫ਼ਤਾ ਦਿਓਗੇ। ਹਫ਼ਤਾ ਦੇਣ ਤੋਂ ਬਾਅਦ ਇਹ feed ਮੇਰੀ ਉਵੇਂ ਜਿਵੇਂ ਚੱਲੀ ਜਾਣ ਦਿਓ, ਕਦੇ ਤੁਹਾਡਾ ਦੁੱਧ ਨਹੀਂ ਘਟਾਊਗਾ ਪਸ਼ੂ, ਜਮਾ ਭੋਰਾ ਵੀ ਕੋਈ ਫਰਕ ਨਹੀਂ ਪਊਗਾ। ਇਹ ਜੇ ਤੁਸੀਂ ਜਾਣਕਾਰੀ ਲੈਣੀ ਆ, ਕਈ ਵੀਰ ਭਰਾਵਾਂ ਨੂੰ ਨਹੀਂ ਪਤਾ ਲੱਗਦਾ ਵੀ feed ਦਾ ਕੀ ਸਿਸਟਮ ਕਿੰਨਾ ਪਾਈਏ, ਤਾਂ ਮੈਂ ਤੁਹਾਨੂੰ ਇੱਕ WhatsApp number ਦੇ ਦੂੰਗਾ। ਉਹ WhatsApp number ਤੇ ਤੁਸੀਂ ਜਾ ਕੇ ਕਮੈਂਟ ਕਰਕੇ ਪੁੱਛ ਸਕਦੇ ਹੋ। ਉਹਦੇ ਵਿੱਚ ਜਿਹੜੀ ਵੀ ਤੁਹਾਨੂੰ ਜ਼ਰੂਰਤ ਹੋਊਗੀ ਕਮੈਂਟਾਂ ਦੇ ਉੱਤੇ ਤੁਸੀਂ ਉਹ ਪੁੱਛ ਸਕਦੇ ਹੋਗੇ, ਜਾਂ ਤੁਸੀਂ ਬੋਲ ਕੇ ਛੱਡ ਦਿਓ ਤਾਂ ਅਸੀਂ ਤੁਹਾਨੂੰ ਸ਼ਾਮ ਨੂੰ ਰਿਪਲਾਈ ਦੇ ਦਿਆਂਗੇ। ਤੇ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਨੂੰ ਬਹੁਤ ਭਰਪੂਰ ਹੁੰਗਾਰਾ ਦਿੱਤਾ ਹੈ, ਬਹੁਤ ਬਹੁਤ ਪਿਆਰ ਦਿੱਤਾ ਮੈਨੂੰ ਤੁਸੀਂ ਬਹੁਤ ਜ਼ਿਆਦੇ। ਅੱਜ ਗੜ੍ਹਸ਼ੰਕਰ ਤੋਂ ਭੁਪਿੰਦਰ ਸਿੰਘ ਮਲੇਸ਼ੀਆ ਬੈਠਾ ਹੈਗਾ, ਉਹਨੇ ਮੈਨੂੰ ਅੱਜ ਵਧਾਈ ਦਿੱਤੀ ਭਾਈ, ਉੱਥੋਂ ਬੈਠੇ ਨੇ। ਉਹ ਕਹਿੰਦਾ ਬਾਬਾ ਜੀ ਮੈਂ ਤੁਹਾਡੀਆਂ ਵੀਡੀਓ ਵੇਖਦਾ, ਵਿਸਤਾਰ ਨਾਲ ਤੁਸੀਂ ਦੱਸਦੇ ਹੋ। ਮੈਂ ਵਿਸਤਾਰ ਨਾਲ ਹੀ ਦੱਸਦਾ ਭਾਈ, ਔਰ ਜਾਣਕਾਰੀ ਨਾਲ ਹੀ ਦੱਸਦਾ, ਮੈਂ ਫਾਲਤੂ ਨਹੀਂ ਦੱਸਦਾ, ਨਾ ਮੈਂ ਉਨੀ ਟੂ the point ਹੀ ਗੱਲ ਕਰਦਾ, ਨਾ ਮੈਂ ਇੱਧਰ ਜਾਵਾਂ ਤੇ ਨਾ ਮੈਂ ਇੱਧਰ ਜਾਵਾਂ। ਮੈਂ ਪੂਰੀ ਆਪਣੀ ਜਾਣਕਾਰੀ ਪਸ਼ੂ ਪ੍ਰਤੀ ਪੂਰੀ ਮੈਂ ਆਪਦੀ ਜਾਣਕਾਰੀ ਦਿੰਦਾ ਹੈਗਾ। ਅੱਜ ਦੀ ਤੇ ਤੁਹਾਨੂੰ ਦਾਣਾ ਬਣਾਉਣ ਤੇ ਵੀਡੀਓ ਚੰਗੀ ਲੱਗੀ ਹੋਏ ਤਾਂ ਮੈਨੂੰ ਜ਼ਰੂਰ ਦੱਸ ਦਿਓ ਵੀ ਕਿਸ ਤਰ੍ਹਾਂ ਦੀ ਲੱਗੀ ਬਾਬਾ ਜੀ ਤੁਹਾਡੀ ਅੱਜ ਦੀ ਜਾਣਕਾਰੀ feed ਬਣਾਉਣ ਤੇ। ਜੇ ਭਾਈ ਕੋਈ ਇਹਦੇ ਵਿੱਚ ਕਮੀ ਰਹਿ ਗਈ ਹੋਈ ਤਾਂ ਕਮੈਂਟ ਕਰਕੇ ਭਾਈ ਜ਼ਰੂਰ ਦੱਸ ਦਿਓ। ਗੱਲ ਇਹ ਆ ਤੇ ਮੈਂ ਤਾਂ ਆਪਦੇ ਦਿਮਾਗ ਦੇ ਨਾਲ ਇਸ ਤਰ੍ਹਾਂ ਬਣਾਈ ਆ। ਬਹੁਤ ਬਹੁਤ ਵੀਡੀਓ ਵੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ।